भारत माता की जय। भारत माता की जय। भारत माता की जय। ਇਨਕਲਾਬ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਵੰਦੇ ਮਾਤਰਮ। ਵੰਦੇ ਮਾਤਰਮ। ਵੰਦੇ ਮਾਤਰਮ।
ਭਾਰਤ ਮਾਤਾ ਕੀ ਭਾਰਤ ਮਾਤਾ ਕੀ ਵੰਦੇ ਵੰਦੇ ਵੰਦੇ
ਜੈ। ਮਾਤਰਮ। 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 ਪਹਿਰਾ ਦਿਆਂਗੇ ਠੋਕ ਕੇ।
ਭਗਤ ਸਿੰਘ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਹਿੰਦੁਸਤਾਨ ਹਿੰਦੁਸਤਾਨ ਭਾਰਤ ਮਾਤਾ ਕੀ ਭਾਰਤ ਮਾਤਾ।
ਜਿੰਦਾਬਾਦ। ਜਿੰਦਾਬਾਦ। ਜੈ।
ਦੋਰਾਹੇ ਪਹੁੰਚੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਬੁੱਤ ਤੇ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ, ਬੰਦੇ ਮਾਤਰਮ, ਜੈ ਹਿੰਦ। ਅੱਜ ਪੰਦਰਾਂ ਅਗਸਤ ਆ, ਸਾਰਾ ਦੇਸ਼ ਖੁਸ਼ੀਆਂ ਮਨਾ ਰਿਹਾ ਆਜ਼ਾਦੀ ਦਿਹਾੜੇ ਦੀਆਂ। ਬੜੀਆਂ ਕੁਰਬਾਨੀਆਂ ਦੇ ਕੇ ਆਜ਼ਾਦੀ ਮਿਲੀ ਆ ਸਾਨੂੰ। ਸਾਡਾ ਤਿਰੰਗਾ ਝੰਡਾ ਉੱਚਾ ਰਹੇ ਹਮੇਸ਼ਾ, ਆਨ ਬਾਨ ਸ਼ਾਨ ਆ। ਸਾਡੇ ਕੁਝ ਦੇਸ਼ ਦੇ ਸ਼ਰਾਰਤੀ ਲੋਕ ਜਿਹੜੇ ਨੇ ਦੇਸ਼ ਚੋਂ ਭੱਜੇ ਹੋਏ ਨੇ, ਗੁਰਪਤਵੰਤ ਪੰਨੂ ਵਰਗੇ, ਉਹ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੂੰ ਕਹਿ ਰਹੇ ਨੇ, ਧਮਕੀ ਦੇ ਰਹੇ ਨੇ ਵੀ ਤਿਰੰਗਾ ਝੰਡਾ ਲਹਿਰਾਉਣ ਨਹੀਂ ਦੇਣਾ। ਤਿਰੰਗਾ ਸਾਡਾ ਕੁਰਬਾਨੀਆਂ ਦੇ ਕੇ ਸਾਡਾ ਤਿਰੰਗਾ ਝੰਡਾ ਮਿਲਿਆ। ਸ਼ਹੀਦ ਆਜ਼ਮ ਭਗਤ ਸਿੰਘ ਜੀ, ਰਾਜਗੁਰੂ ਜੀ, ਸੁਖਦੇਵ ਜੀ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ, ਹੋਰ ਬੜੇ ਅਨੇਕਾਂ ਸਨਾਤਨੀਆਂ ਨੇ ਸ਼ਹੀਦੀਆਂ ਦਿੱਤੀਆਂ ਸਾਡੇ ਭਾਰਤ ਲਈ। ਭਾਰਤ ਆਜ਼ਾਦ ਹੋਇਆ, ਸਾਡਾ ਭਾਰਤ ਸੋਹਣਾ ਸੱਜਾ ਚੱਜਾ ਵਾ, ਸੋਨੇ ਦੀ ਚਿੜੀਆ ਵਾ। ਹਰ ਬੰਦਾ ਹਿੰਦੂ, ਮੁਸਲਮ, ਸਿੱਖ, ਈਸਾਈ, ਜੈਨੀ, ਬੋਧੀ, ਸਾਰੇ ਅਸੀਂ ਰਲ ਮਿਲ ਕੇ ਰਹਿ ਰਹੇ ਹਾਂ। ਪਰ ਜਿਹੜੇ ਦੇਸ਼ ਦੇ ਟੁਕੜੇ ਕਰਨ ਵਾਲੇ ਸਾਡੇ ਜਿਹੜੇ ਵਿਰੋਧੀ ਲੋਕ ਨੇ, ਪਾਕਿਸਤਾਨ ਵਿੱਚ ਬੈਠੇ ਨੇ, ਆਈਐਸਆਈ ਦੇ ਏਜੰਟ ਨੇ, ਗੁਰਪਤਵੰਤ ਪੰਨੂ ਵਰਗੇ, ਉਹਨਾਂ ਦੀ ਅਸੀਂ ਇੱਕ ਨਹੀਂ ਚੱਲਣ ਦੇਵਾਂਗੇ। ਅਸੀਂ ਸਾਰੇ ਮਿਲ ਜੁਲ ਕੇ ਰਹਿਣਾ ਵਾ। ਅੱਜ ਤੇ ਸਾਰੇ ਸਿੱਖ ਸਮਾਜ ਵੀ ਇੱਥੇ ਆ, ਸਾਰਾ ਹਿੰਦੂ ਸਮਾਜ ਵੀ ਇੱਥੇ ਆ, ਬਾਬਾ ਜੀ ਵੀ ਇੱਥੇ ਨੇ। ਲੇਕਿਨ ਮੈਂ ਇਹ ਕਹਿਣਾ ਚਾਹੁੰਦਾ ਵਾਂ, ਜਿਹੜੇ ਸਿਰ ਫਿਰਿਆਂ ਨੂੰ ਅੱਜ ਜਿਵੇਂ ਉੱਥੇ ਕੱਲ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਛੋਟੇ ਬੱਚੇ ਨੇ ਕੀਤੀ, ਅੱਜ ਮੰਦਿਰ ਵਿੱਚ ਖੰਨੇ ਵਿੱਚ ਬੇਅਦਬੀ ਹੋ ਗਈ, ਬੜਾ ਨਿੰਦਣ ਘੋਰ ਪਾਪ ਆ। ਕਿਉਂਕਿ ਦੇਖੋ, ਅਸੀਂ ਇੱਕ ਪਾਸੇ ਤਾਂ ਖੁਸ਼ੀਆਂ ਮਨਾ ਰਹੇ ਹਾਂ ਪੰਦਰਾਂ ਅਗਸਤ ਦੀਆਂ, ਮੁੱਖ ਮੰਤਰੀ ਸਾਹਿਬ ਵੀ ਇਸ ਨੂੰ ਆ ਰਹੇ ਆ, ਉਦੋਂ ਪਹਿਲੇ ਤੜਕੇ ਚਾਰ ਵਜੇ ਬੇਅਦਬੀ ਹੋ ਗਈ। ਭਗਵਾਨ ਭੋਲੇਨਾਥ ਦੇ ਸ਼ਿਵਲਿੰਗ ਤੋੜਿਆ, ਬਹੁਤ ਬੜਾ ਘੋਰ ਪਾਪ ਕੀਤਾ। ਉਸ ਤੋਂ ਬਾਅਦ ਅਹ, ਚਾ- ਚਾਂਦੀ ਦਾ ਸਮਾਨ, ਮਾਤਾ ਦਾ ਮੁਕਟ, ਨ- ਨੱਥ ਮਾਤਾ ਦੀ, ਸਾਰਾ ਸੋਨੇ ਦੀ ਲੈ ਗਏ ਉਹ। ਮੈਂ ਪ੍ਰਸ਼ਾਸਨ ਅੱਗੇ, ਖੰਨਾ ਜ਼ਿਲ੍ਹੇ ਦੇ ਮੈਡਮ ਸ਼੍ਰੀ ਅਸ਼ਵਨੀ ਕਟਿਆਲ ਜੀ ਨੂੰ ਕਹਿਣਾ ਚਾਹੁੰਦਾ ਵਾਂ, ਦੋਸ਼ੀਆਂ ਨੂੰ ਤੁਰੰਤ ਤੋਂ ਤੁਰੰਤ ਫੜਿਆ ਜਾਵੇ, ਕਿਉਂਕਿ ਇਹਦੇ ਨਾਲ ਜਿਹੜੇ ਸਨਾਤਨ ਪ੍ਰੇਮੀ ਆ ਉਹਨਾਂ ਦਾ ਮਨੋਬਲ ਡਿੱਗ ਰਿਹਾ ਵਾ। ਕਿਉਂਕਿ ਕਦੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਕਦੇ ਮੰਦਰ ਦੀ ਬੇਅਦਬੀ, ਇਹ ਕੀ ਹੋ ਰਿਹਾ ਵਾ? ਪ੍ਰਸ਼ਾਸਨ ਨੂੰ ਸਖਤ ਤੋਂ ਸਖਤ ਫੈਸਲੇ ਲੈਣੇ ਚਾਹੀਦੇ ਆ। ਮੈਂ ਅੱਜ ਤੁਹਾਡੇ ਮੀਡੀਆ ਰਾਹੀਂ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੂੰ ਕਹਿਣਾ ਚਾਹੁੰਦਾ ਵਾਂ, ਵਿਧਾਨ ਸਭਾ ਵਿੱਚ ਬਿੱਲ ਪਾਸ ਕਰੋ ਵੀ ਜਿਹੜਾ ਬੇਅਦਬੀ ਕਰੇ ਕਿਸੇ ਵੀ ਧਰਮ ਦੀ, ਉਹਨੂੰ ਫਾਂਸੀ ਦੀ ਕਲਾਸ ਦੇ ਦਿਓ।
ਜੇ ਚਾਰ ਪੰਜ ਬੰਦਿਆਂ ਨੂੰ ਫਾਂਸੀ ਹੋ ਜੂਗੀ, ਦੁਬਾਰਾ ਪੰਜਾਬ ਵਿੱਚ ਬੇਅਦਬੀ ਨਹੀਂ ਹੋਊਗੀ।
ਮੰਡ ਸਾਹਿਬ, ਗੱਲ ਕਰਦੇ ਹਾਂ, ਯੂਥ ਸਾਡਾ ਲਗਾਤਾਰ ਭਟਕਦਾ ਜਾ ਰਿਹਾ, ਇਹਦੇ ਬਾਰੇ ਕੀ ਕਹੋਗੇ?
ਯੂਥ ਕੋਈ ਭਟਕ ਨਹੀਂ ਰਿਹਾ। ਨੌਕਰੀਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਰਹੇ ਨੇ, ਕੇਂਦਰ ਵੱਖਰਾ ਦੇ ਰਿਹਾ, ਇਹ ਪੰਜਾਬ ਵੱਖਰਾ ਦੇ ਰਿਹਾ। ਜਿਨ੍ਹਾਂ ਨੇ ਭਟਕਣਾ, ਉਹਨਾਂ ਰੁਕਣਾ ਨਹੀਂ ਉਹਨਾਂ ਨੇ,
ਆਏ
ਕਿਉਂਕਿ ਨਸ਼ਾ, ਮੈਂ ਨਸ਼ਾ ਵੀ ਕਹੂੰਗਾ, ਨੜਿੰਨਵੇਂ ਪਰਸੈਂਟ ਖਤਮ ਹੋ ਗਿਆ ਪੰਜਾਬ ਵਿੱਚ। ਜਿਹੜਾ ਇੱਕ ਪਰਸੈਂਟ ਆ, ਉਹ ਮਾਂ-ਬਾਪ ਦੀ ਜ਼ਿੰਮੇਵਾਰੀ ਆ ਆਪਣੇ ਬੱਚੇ ਨੂੰ ਸਾਂਭਣਾ, ਬਈ ਉਹ ਕਿੱਥੋਂ ਨਸ਼ਾ ਲੈ ਰਿਹਾ, ਉਹਨੂੰ ਵੀ ਫੜਾਇਆ ਜਾਵੇ। ਪਰ ਲੋਕ ਨਹੀਂ ਫੜਾਉਂਦੇ। ਚਾਹੇ ਗੈਂਗਸਟਰ ਨੂੰ ਘਰੇ ਬਾਹਰ ਰੱਖ ਲੈਣਗੇ, ਦੋਸ਼ੀ ਨੂੰ, ਉਹਨੂੰ ਫੜਾਉਣਗੇ ਨਹੀਂ ਪੁਲਿਸ ਨੂੰ, ਅੱਤਵਾਦੀ ਨੂੰ ਫੜਾਉਣਗੇ ਤੇ ਨਸ਼ਿਆਂ ਨੂੰ ਫੜਾਉਣਗੇ। ਸਾਰੇ ਲੋਕ ਦੋਰਾਹੇ, ਜਿਵੇਂ ਦੋਰਾਹੇ ਲੋਕ, ਆਪਾਂ ਦੋਰਾਹੇ ਖੜੇ ਆ, ਦੋਰਾਹੇ ਲੋਕ ਨਸ਼ੇ ਵਾਲੇ ਫੜਾ ਦੇਣ, ਇੱਕ ਬੰਦੇ ਫੜਾ ਦੇਣ, ਲੋਕ ਕਹਿੰਦੇ ਯਾਰ ਕੀ ਲੋੜ ਆ ਆਪਾਂ ਨੂੰ, ਮੈਂ ਕੀ ਲੈਣਾ, ਮੈਂ ਅੱਗੇ ਕਿਉਂ ਆਵਾਂ, ਹਰ ਬੰਦੇ ਕਹਿੰਦਾ। ਨਹੀਂ, ਪੰਜਾਬ ਪੁਲਿਸ ਦੀ ਸਪੋਰਟ ਕਰੋ, ਕੋਈ ਵੀ ਨਸ਼ਾ ਨਹੀਂ ਰਹੂਗਾ ਇੱਥੇ ਜੇ ਸਪੋਰਟ ਕਰਦੇ ਹੋਗੇ। ਆਮ ਪਬਲਿਕ ਨੂੰ ਮੈਂ ਕਹਿ ਰਿਹਾ, ਪਰ ਪਬਲਿਕ ਸਪੋਰਟ ਨਹੀਂ ਕਰਦੀ ਹੈਗੀ।
ਸਵਾਮੀ ਜੀ, ਅੱਜ ਦੋਰਾਹੇ ਪਹੁੰਚੇ ਹੋ ਜੀ ਤੁਸੀਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਬੁੱਤ ਤੇ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਭਗਤ ਸਿੰਘ ਜੀ ਦੀ ਸੋਚ ਤੇ ਹਮੇਸ਼ਾ ਹੀ ਅਸੀਂ ਪਹਿਰਾ ਦਿੰਦੇ ਆਏ ਹਾਂ, ਪਹਿਰਾ ਦਿੰਦੇ ਰਹਾਂਗੇ।
ਤੇ ਸਵਾਮੀ ਜੀ, ਗੱਲ ਕਰਦੇ ਹਾਂ, ਅੱਜ ਖੰਨਾ ਵਿੱਚ ਬੜੀ ਨਿੰਦਨਯੋਗ ਘਟਨਾ ਹੋਈ ਹੈ, ਆਪਣਾ ਭੋਲੇਨਾਥ ਜੀ ਦੇ ਸ਼ਿਵਲਿੰਗ ਨੂੰ ਖੰਡਿਤ ਕੀਤਾ ਗਿਆ। ਇਹ ਇਹ ਲੱਗਦਾ ਤੁਹਾਨੂੰ ਕਿ ਜਿਸ ਤਰ੍ਹਾਂ ਇਸ ਤੋਂ ਪਹਿਲਾਂ ਸਮਰਾਲੇ ਵੀ ਇਦਾਂ ਦੀ ਇੱਕ ਵਾਰਦਾਤ ਹੋ ਚੁੱਕੀ ਹੈ?
ਅੱਜ ਜੋ ਖੰਨਾ ਸ਼ਿਵਪੁਰੀ ਮੰਦਿਰ ਦੇ ਵਿੱਚ ਘਟਨਾ ਹੋਈ ਹੈ, ਸ਼ੰਕਰ ਭਗਵਾਨ ਜੀ ਦੇ ਜੋ ਸ਼ਿਵਲਿੰਗ ਨੂੰ, ਪੁਰਾਤਨ ਸ਼ਿਵਲਿੰਗ ਨੂੰ ਉਖਾੜਿਆ ਗਿਆ, ਉਸ ਦੇ ਉੱਪਰ ਪੰਜ ਵਜੇ ਮੀਟਿੰਗ ਹੋਣ ਜਾ ਰਹੀ ਹੈ। ਜੇਕਰ ਪੁਲਿਸ ਪ੍ਰਸ਼ਾਸਨ ਨੇ ਪੰਜ ਵਜੇ ਤੱਕ ਬੰਦੇ ਨਾ ਫੜੇ ਤਾਂ ਉਸ ਤੋਂ ਇਲਾਵਾ ਬਾਅਦ ਚ ਜੋ ਵੀ ਸਾਡੇ ਪੰਜਾਬ ਦੇ ਹਿੰਦੂ ਲੀਡਰ ਹੈ ਔਰ ਜੋ ਵੀ ਪੰਜਾਬ ਦੀਆਂ ਅ, ਜਥੇਬੰਦੀਆਂ ਨੇ ਹਿੰਦੂ ਲੀਡਰਾਂ ਦੀਆਂ ਜਾਂ ਵੀ ਜਿੰਨੇ ਵੀ ਤਖਤ ਨੇ, ਉਹ ਸਾਰੇ ਖੰਨਾ ਵਿੱਚ ਆ ਕੇ ਪੰਜ ਵਜੇ ਤੋਂ ਬਾਅਦ ਮੀਟਿੰਗ ਹੋਏਗੀ। ਅਗਲੀ ਰਣਨੀਤੀ, ਜੋ ਕਿ ਨਾ ਬੰਦੇ ਫੜੇ ਗਏ ਤਾਂ ਅਗਲੀ ਰਣਨੀਤੀ ਕੱਲ੍ਹ ਸਵੇਰੇ ਜਾਂ ਅੱਜ ਰਾਤੀ ਹੀ ਪਤਾ ਲੱਗ ਜਾਏਗੀ।
ਸਵਾਮੀ ਜੀ, ਗੱਲ ਕਰਦੇ ਹਾਂ, ਅਕਸਰ ਹੀ ਧਾਰਮਿਕ ਸਥਾਨਾਂ, ਚਾਹੇ ਗੁਰਦੁਆਰਾ ਸਾਹਿਬ ਹੋਵੇ, ਮੰਦਿਰ ਹੋਣ ਜਾਂ ਕੋਈ ਹੋਰ ਧਾਰਮਿਕ ਸਥਲ ਹੋਵੇ, ਟਾਰਗੇਟ ਕੀਤੇ ਜਾਂਦੇ ਨੇ, ਤੇ ਕੌਣ ਨੇ ਇਹ ਲੋਕ?
ਇਹ ਸ਼ਰਾਰਤੀ ਅਨਸਰ ਨੇ, ਕੁਛ ਨਸ਼ੇੜੀ ਲੋਕ ਨੇ, ਜਿਨ੍ਹਾਂ ਨੂੰ ਨਸ਼ਾ ਨਹੀਂ ਮਿਲਦਾ ਤਾਂ ਉਹ ਆ ਕੇ ਚੋਰੀਆਂ ਡਾਕੇ ਕਰਦੇ ਨੇ। ਕੁਛ ਸਮੇਂ ਪਹਿਲਾਂ ਬਾਰਾਂ ਤਰੀਕ ਅਪ੍ਰੈ ਅਹ ਆਪਣਾ ਫਰਵਰੀ ਦੇ ਵਿੱਚ ਸਾਡੇ ਮੰਦਿਰ 'ਚ ਵੀ ਇੱਕ ਚੋਰੀ ਹੋਈ। ਐਫ ਆਈ ਆਰ ਕਰ ਦਿੰਦੇ ਨੇ। ਕਿੰਨੀਆਂ ਕੁ ਐਫ ਆਈ ਆਰਾਂ ਪਈਆਂ ਖੰਨਾ ਸ਼ਹਿਰ ਦੇ ਵਿੱਚ? ਦੇਵੀ ਦੇ ਚਾਰ ਵਾਰ ਡਾਕਾ ਹੋ ਚੁੱਕਿਆ, ਮੰਦਿਰਾਂ 'ਚ ਲੁੱਟ ਖੋਹ ਹੋ ਚੁੱਕੀ ਆ, ਪਰ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ। ਫੋਰਸ ਨਹੀਂ ਹੈ, ਪੀਸੀਆਰ ਨਹੀਂ ਹੈ। ਅੱਗੇ ਸੱਤ ਅੱਠ ਗੇੜੇ ਪੀਸੀਆਰ ਲਗਾਉਂਦੀ ਹੁੰਦੀ ਸੀ ਡੇਰੇ ਦੇ ਆਲੇ ਦੁਆਲੇ, ਸ਼ਹਿਰ ਦੇ ਵਿੱਚ ਗਸ਼ਤ ਹੁੰਦੀ ਸੀ। ਗੱਡੀ ਤਾਂ ਮਿਲ ਗਈ, ਪਰ ਬੰਦੇ ਕਿੱਥੋਂ ਲਿਆਉਣ? ਕੋਈ ਬੰਦਾ ਨਹੀਂ ਹੈ ਸ਼ਹਿਰ 'ਚ, ਕੋਈ ਨਫਰੀ ਨਹੀਂ ਹੈ। ਪੂਰੇ ਪੰਜਾਬ ਦੇ ਹੀ ਆਹੀ ਹਾਲਾਤ ਹੈ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਜਿਹੜੇ ਆ ਫਾਲਤੂ ਗਨਮੈਨ ਦਿੱਤੇ ਹੋਏ ਨੇ ਆ ਗਾਉਣ ਵਜਾਉਣ ਵਾਲਿਆਂ ਨੂੰ, ਆ ਜਿਨ੍ਹਾਂ ਨੂੰ ਥ੍ਰੈਟ ਨਹੀਂ ਹੈਗਾ, ਆਰਡਰ ਤਾਂ ਆ ਗਿਆ ਹਾਈ ਕੋਰਟ ਦਾ, ਇਹਨਾਂ ਤੋਂ ਵਾਪਸ ਕਦ ਲੈਣੇ ਨੇ?
ਨਗਿੰਦਰ ਜੀ, ਸ਼ਹੀਦ ਆਜ਼ਮ ਭਗਤ ਸਿੰਘ ਦੇ ਬੁੱਤ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਤੇ ਦੋਰਾਹਾ ਵਿੱਚ ਭਗਤ ਸਿੰਘ ਜੀ ਦੇ ਬੁੱਤ ਤੇ ਪਹੁੰਚੇ ਆ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਇਹਨਾਂ ਦੀਆਂ ਕੁਰਬਾਨੀਆਂ ਨੇ ਜੋ ਦੇਸ਼ ਭੁਲਾ ਨਹੀਂ ਸਕਦਾ।
ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਜੀ ਆਜ਼ਾਦੀ ਦਿਵਸ ਦੀਆਂ।
ਅਸੀਂ ਤਾਂ ਸੈਂਟਰ ਵਿੱਚ ਵੀ ਇੱਕ ਵਾਰ ਮੰਗ ਕੀਤੀ ਸੀ ਕਿ ਮਹਾਤਮਾ ਗਾਂਧੀ ਦੀ ਫੋਟੋ ਹਟਾ ਕੇ ਭਗਤ ਸਿੰਘ ਜੀ ਦੀ ਪਲੇਟਾਂ ਤੇ ਫੋਟੋ ਲਗਾਈ ਜਾਵੇ, ਲੇਕਿਨ ਸਰਕਾਰਾਂ ਨੇ ਰਾਜਨੀਤੀ ਦਾ ਮੈਟਰ ਹੁੰਦਾ ਹੈ, ਇਸ ਕਰਕੇ ਭਗਤ ਸਿੰਘ ਜੀ ਦੀ ਸੋਚ ਤੇ ਹਮੇਸ਼ਾ ਹੀ ਪਹਿਰਾ ਦਿੰਦੇ ਆਏ ਆ, ਪਹਿਰਾ ਦਿੰਦੇ
ਔਰ ਮੈਂ ਚਾਹੁੰਦਾ ਕਿ ਸਾਡੇ ਦੇਸ਼ ਨੂੰ ਸਾਡੇ ਜਿਹੜੇ ਸ਼ਹੀਦਾਂ ਨੇ ਸ਼ਹਾਦਤ ਦੇ ਕੇ ਆਜ਼ਾਦ ਕਰਾਇਆ ਸੀ, ਉਹਨਾਂ ਨੂੰ ਸਾਰਿਆਂ ਨੂੰ ਨਮਨ ਕਰਦੇ ਹਾਂ। ਜਲਿਆਂਵਾਲੇ ਬਾਗ ਦੇ ਸ਼ਹੀਦਾਂ ਨੂੰ ਨਮਨ ਕਰਦੇ ਹਾਂ ਤੇ ਔਰ ਜਿੰਨੇ ਵੀ ਸਾਰੇ ਵੱਡੇ ਸ਼ਹੀਦ ਨੇ, ਸਾਰਿਆਂ ਨੂੰ ਨਮਨ ਕਰਦੇ ਹਾਂ ਔਰ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਔਰ ਇਤਫਾਕ ਏਕਤਾ ਦੀ ਅਪੀਲ ਕਰਦੇ ਹਾਂ ਕਿ ਸਾਰੇ ਹੀ ਇਹ ਖੰਡਤਾ ਇੱਕ ਏਕਤਾ
ਜੈ ਸ਼੍ਰੀ ਰਾਮ। ਭਾਰਤ ਮਾਤਾ ਦੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਦੇ ਨਾਲ ਰਹਿਣ ਤੇ ਸਾਰੇ ਹੀ ਧਰਮਾਂ ਨੂੰ ਬੇਨਤੀ ਕਰਦੇ ਹਾਂ ਕਿ ਇਕੱਠਿਤ ਰਹੋ, ਜੋ ਐਦਾਂ ਦੀਆਂ ਅ, ਮਤਲਬ ਕਿ ਘਟਨਾਵਾਂ ਹੁੰਦੀਆਂ ਨੇ ਤਾਂ ਇਹ ਨਾ ਹੋਣ।
ਅੱਜ ਹੈਗਾ ਪੰਦਰਾਂ ਅਗਸਤ, ਸਾਰਾ ਦੇਸ਼ ਖੁਸ਼ੀਆਂ ਮਨਾ ਰਿਹਾ, ਕਿਉਂਕਿ ਸਾਨੂੰ ਕੁਰਬਾਨੀਆਂ ਬਹੁਤ ਦੇ ਕੇ ਤਿਰੰਗਾ।